ਜੀ ਪਹਿਲਾਂ ਇਹਨਾਂ ਨੇ ਚੋਰੀ ਦਾ ਇਲਜ਼ਾਮ ਲਾਇਆ ਵੀ ਇੱਥੇ ਉਹ 20 ਤਰੀਕ ਤੋਂ ਪਹਿਲਾਂ ਹੀ ਆਏ, 17 ਤਰੀਕ ਨੂੰ ਆਏ, ਸਾਡੇ ਚੋਰੀ ਕਰਕੇ ਲੈ ਗਏ, ਚੋਰੀ ਕਰਕੇ ਲੈ ਗਏ, ਹੋਰ ਬਹੁਤ ਸਾਰੀਆਂ ਸੰਗੀਨ ਧਾਰਾਵਾਂ ਜਿਹੜੀਆਂ ਲਾਈਆਂ ਨੇ। ਜਦੋਂ ਜ਼ਮਾਨਤ ਕਰਾ ਕੇ ਉਹਨੂੰ ਰਿਹਾਈ ਦੀ ਗੱਲ ਕਰਨ ਲੱਗੇ, ਰਿਹਾਈ ਕਰਨੀ ਸੀ ਜਦ ਉਹਨਾਂ ਨੂੰ, ਤਾਂ ਉਦੋਂ ਪਹਿਲਾਂ ਹੀ ਜੇਲ੍ਹ 'ਚ ਬੈਠੇ ਤੇ 307 ਦਾ ਪਰਚਾ ਜਿਹੜਾ ਹੋਰ ਇੱਕ ਜਿਹੜਾ ਉਹਨਾਂ ਤੇ ਪਾਤਾ। ਪਹਿਲੀ ਮੰਗ ਜਿਹੜੀ ਉਹ ਲੈਂਡ ਸੀਲਿੰਗ ਐਕਟ ਨੂੰ ਲਾਗੂ ਕਰਕੇ ਉੱਪਰਲੀ ਜ਼ਮੀਨ ਬੇਜ਼ਮੀਨੇ ਤੇ ਛੋਟੇ ਕਿਸਾਨਾਂ 'ਚ ਵੰਡਣ ਦੀ ਜਿਹੜੀ ਮੰਗ ਆ। ਦੂਜੀ ਸਾਥੀ ਬਿੱਕਰ ਹਥੋਆ ਨੂੰ ਬਿਨਾਂ ਸ਼ਰਤ ਰਿਹਾ ਕਰਨ ਦੀ ਆ। ਹੜ੍ਹਾਂ ਦੇ ਵਿੱਚ ਬਰਸਾਤਾਂ ਦੇ ਕਾਰਨ ਲੋਕਾਂ ਦੇ ਘਰਾਂ ਦੀ ਹਾਲਤ ਮਾੜੀ ਹੋਈ ਹੈ ਜਾਂ ਘਰਾਂ ਦੀਆਂ ਛੱਤਾਂ ਡਿੱਗੀਆਂ ਨੇ, ਉਹਦਾ ਮੁਆਵਜ਼ਾ ਵੀ ਜਦੋਂ ਜਥੇਬੰਦੀਆਂ ਨੇ ਸੰਘਰਸ਼ ਕਰਕੇ ਮੰਗ ਪੱਤਰ ਦਿੱਤੇ, ਉਸ ਤੋਂ ਬਾਅਦ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਜਿਹੜਾ ਅਨਾਉਂਸ ਕੀਤਾ।
ਪਿਛਲੇ ਸਮੇਂ ਦੇ ਦੌਰਾਨ ਆਪਾਂ ਦੇਖਿਆ ਹੈਗਾ ਕਿ ਪੰਜਾਬ ਦੇ ਵਿੱਚ ਐਸਸੀ ਭਾਈਚਾਰਾ ਤੇ ਇਸ ਤੋਂ ਇਲਾਵਾ ਜੋ ਬੇਜ਼ਮੀਨਾ ਭਾਈਚਾਰਾ, ਉਹਨਾਂ ਨੂੰ ਜ਼ਮੀਨ ਦਿਵਾਉਣ ਦੇ ਲਈ ਵੱਡੀ ਪੱਧਰ ਦੇ ਉੱਤੇ ਲੜਾਈ ਲੜੀ ਗਈ ਤੇ ਉਹ ਲੜਾਈ ਹੈ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਉਸ ਦੇ ਝੰਡੇ ਦੇ ਹੇਠ ਲੜੀ ਗਈ। ਤੇ ਇਸ ਤੋਂ ਬਾਅਦ ਆ ਜਿਹੜਾ ਉਹ 28 ਫਰਵਰੀ ਨੂੰ ਇਹ ਐਲਾਨ ਕੀਤਾ ਗਿਆ ਸੀ ਉੱਥੇ ਚਿਰਾਗ ਜਗਾ ਕੇ ਕਿ ਜੋ 927 ਏਕੜ ਪੈਲੀ ਹੈਗੀ ਆ ਸੰਗਰੂਰ ਜ਼ਿਲ੍ਹੇ ਦੇ ਵਿੱਚ ਜੀਂਦ ਦੇ ਰਾਜੇ ਦੀ, ਉਹ ਲੋਕਾਂ ਦੇ ਵਿੱਚ ਵੰਡੀ ਜਾਊਗੀ। ਇਸ ਤੋਂ ਬਾਅਦ ਮਈ ਮਹੀਨੇ ਦੇ ਵਿੱਚ ਪ੍ਰੋਟੈਸਟ ਹੋਣਾ ਸੀਗਾ, ਪਰ ਉਹ ਪ੍ਰੋਟੈਸਟ ਆ ਜਿਹੜਾ ਇੱਕ ਵਾਰੀ ਸਰਕਾਰ ਨੇ ਉਸ ਨੂੰ ਜਿਹੜਾ ਬਹੁਤ ਹੀ ਬਰੂਟਲੀ ਤਰੀਕੇ ਦੇ ਨਾਲ ਜਿਹੜਾ ਸਪਰੈਸ ਕਰ ਦਿੱਤਾ ਸੀਗਾ। ਹਾਂ, ਇਸ ਟਾਈਮ ਹੁਣ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਕੀ ਸਰਗਰਮੀ ਹੈਗੀ ਆ, ਕੀ ਉਹਨਾਂ ਦੀ ਅਗਲੀ ਰੂਪਰੇਖਾ ਹੈਗੀ ਆ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਇਹਨਾਂ ਦੇ ਆਗੂ ਤੇ ਮਜ਼ਦੂਰ ਆ ਜਿਹੜੇ ਉਹ ਹਲੇ ਵੀ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ। ਤੇ ਨਾਲ ਹੀ ਇਹ ਵੀ ਸਵਾਲ ਹੈਗਾ ਕਿੰਨੇ ਆਗੂ ਆ ਜਿਹੜੇ ਉਹ ਜੇਲ੍ਹ ਦੇ ਵਿੱਚ ਆ, ਕਿੰਨੇ ਆਗੂ ਆ ਜਿਹੜੇ ਹਾਲ ਤੀਕ ਆਪੇ ਕਹਿ ਸਕਦੇ ਹੈਗੇ ਕਿ ਅੰਡਰਗਰਾਉਂਡ ਨੇ, ਭੂਮੀਗਤ ਨੇ, ਜਾਂ ਪੁਲਿਸ ਲਗਾਤਾਰ ਉਹਨਾਂ ਦੀ ਪੈੜ ਨੱਪ ਰਹੀ ਹੈਗੀ ਆ। ਆਪਾਂ ਤਮਾਮ ਗੱਲਬਾਤ ਆ ਜਿਹੜੀ ਉਹ ਕਰਾਂਗੇ। ਸਾਡੇ ਨਾਲ ਇਸ ਜਥੇਬੰਦੀ ਤੋਂ ਆਗੂ ਮੌਜੂਦ ਨੇ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ, ਕੀ ਨਾਮ ਆ ਤੇ ਡੈਜਿਗਨੇਸ਼ਨ ਕੀ ਹੈਗਾ ਆਪਣਾ ਅਹੁਦਾ ਜੀ?
ਮੇਰਾ ਨਾਮ ਜੀ ਗੁਰਵਿੰਦਰ ਸਿੰਘ ਬੌੜਾ ਤੇ ਜਨਰਲ ਸਕੱਤਰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ।
ਜੀ।
ਤੇ ਅੱਜ ਜਦੋਂ ਪਿਛਲੇ ਦਿਨਾਂ 'ਚ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਜਿਹੜਾ ਸੰਘਰਸ਼ ਵਿੱਢਿਆ ਗਿਆ ਸੀ ਉਹ ਬੇਜ਼ਮੀਨੇ ਲੋਕਾਂ ਨੂੰ ਜ਼ਮੀਨਾਂ ਦਿਵਾਉਣ ਦਾ, ਉਸ ਸੰਬੰਧੀ ਜਦੋਂ ਜ਼ਮੀਨ ਤੇ ਉਸ 927 ਏਕੜ ਜਿਹੜੀ B-1 ਦੀ ਜ਼ਮੀਨ ਆ ਜਿਹੜੀ ਉਹ ਬੇਚਰਾਗ ਪਿੰਡ ਦੀ ਪਈ ਆ, ਉਹਦੇ ਤੇ ਜਦੋਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਾਡੇ ਬਹੁਤ ਸਾਰੇ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਸਮੇਤ ਔਰਤਾਂ ਨੂੰ ਲਗਭਗ 800 ਬੰਦਾ ਅਰੈਸਟ ਕੀਤਾ ਗਿਆ, 850, ਜਦੋਂ ਸ਼ਾਮ ਤੱਕ 400 ਛੱਡ ਦਿੱਤਾ ਗਿਆ ਤੇ 450 ਜਿਹੜਾ ਜੇਲ੍ਹਾਂ ਦੇ ਵਿੱਚ ਰੱਖਿਆ ਗਿਆ। ਅਗਲੇ ਐਲਾਨ ਤੋਂ ਬਾਅਦ ਜਿਹੜੇ ਲਗਭਗ ਸਾਰੇ ਸਾਥੀ ਛੱਡ ਦਿੱਤੇ ਸੀਗੇ ਤੇ ਕੁਝ ਸਾਥੀ ਜਿਹੜੇ ਸਾਦੀ ਹਰੀ ਦੇ ਉਹਦੇ ਵਿੱਚ ਜੇਲ੍ਹ 'ਚ ਰੱਖ ਰੱਖੇ ਸੀ, ਜਿਨ੍ਹਾਂ ਨੂੰ ਲੈ ਕੇ 13 ਜੂਨ ਨੂੰ ਜਿਹੜਾ ਦੁਬਾਰਾ ਫੇਰ ਅਸੀਂ ਪੱਕਾ ਮੋਰਚਾ ਲਾਉਣ ਦਾ, ਸੰਗਰੂਰ ਡੀਸੀ ਦਫ਼ਤਰ ਲਾਉਣ ਦਾ ਐਲਾਨ ਕੀਤਾ। ਤਾਂ ਜਦੋਂ ਸਾਥੀ ਬਿੱਕਰ ਹਥੋਆ ਨੂੰ ਜਿਹੜਾ ਮੀਟਿੰਗ ਲਈ ਬੁਲਾਇਆ ਗਿਆ ਤੇ ਅਰੈਸਟ ਕਰਕੇ ਜਿਹੜਾ ਜੇਲ੍ਹ ਦੇ ਵਿੱਚ ਸਿੱਟਿਆ ਗਿਆ। ਤਾਂ ਲਗਭਗ ਸਾਰੇ ਸਾਥੀ ਜਿਹੜੇ ਪਿੰਡਾਂ ਦੇ ਵਿੱਚੋਂ ਅਰੈਸਟ ਕੀਤੇ ਸੀ, ਉਹ ਛੱਡ ਚੁੱਕੇ ਨੇ। ਪਰ ਅੱਜ ਵੀ ਸਾਡਾ ਸਾਥੀ ਬਿੱਕਰ ਹਥੋਆ, ਜਿਹੜਾ ਵਿੱਤ ਸਕੱਤਰ ਆ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ, ਜਿਨ੍ਹਾਂ ਨੇ ਉਸ ਵਕਤ ਡੀਲ ਕੀਤਾ ਸਾਰਾ ਉਸ ਪ੍ਰੋਗਰਾਮ ਨੂੰ, ਉਹਨੂੰ ਅੱਜ ਵੀ ਜਿਹੜਾ ਜੇਲ੍ਹ ਦੇ ਵਿੱਚ ਸੁੱਟ ਰੱਖਿਆ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਅੱਜ ਲਾ ਲਓ ਵੀ ਉਹਨਾਂ ਨੂੰ ਲਗਭਗ 4 ਮਹੀਨੇ ਜਿਹੜੇ ਜੇਲ੍ਹ ਦੇ ਵਿੱਚ ਹੋ ਚੁੱਕੇ ਨੇ, ਜਿਨ੍ਹਾਂ ਦੇ ਝੂਠਾ ਪਰਚਾ ਜਿਹੜਾ ਦਰਜ ਕੀਤਾ ਗਿਆ। ਪਹਿਲਾਂ
ਪਰਚਾ ਕਿਹੜੀਆਂ ਕਿਹੜੀਆਂ ਧਾਰਾਵਾਂ ਦੇ ਤਹਿਤ ਆ ਜਿਹੜਾ ਉਹ ਦਰਜ ਕੀਤਾ ਗਿਆ? ਕਿਉਂਕਿ ਆਮ ਤੌਰ ਦੇ ਉੱਤੇ ਧਰਨਾ ਪ੍ਰਦਰਸ਼ਨ ਹੀ ਆ ਜਿਹੜਾ ਉਹਨਾਂ ਨੇ ਕੀਤਾ, ਤੇ ਧਾਰਾਵਾਂ ਹੁਣ ਇਸ ਟਾਈਮ ਕਿਹੜੀਆਂ ਲੱਗੀਆਂ ਹੈਗੀਆਂ?
ਉਹਦੇ ਧਾਰਾਵਾਂ ਲਾਈਆਂ ਨੇ ਜੀ। ਪਹਿਲਾਂ ਇਹਨਾਂ ਨੇ ਚੋਰੀ ਦਾ ਇਲਜ਼ਾਮ ਲਾਇਆ ਵੀ ਇੱਥੇ ਉਹ 20 ਤਰੀਕ ਤੋਂ ਪਹਿਲਾਂ ਹੀ ਆਏ, 17 ਤਰੀਕ ਨੂੰ ਆਏ, ਸਾਡੇ ਚੋਰੀ ਕਰਕੇ ਲੈ ਗਏ, ਚੋਰੀ ਕਰਕੇ ਲੈ ਗਏ। ਹੋਰ ਬਹੁਤ ਸਾਰੀਆਂ ਸੰਗੀਨ ਧਾਰਾਵਾਂ ਜਿਹੜੀਆਂ ਲਾਈਆਂ ਨੇ, ਪਰ ਜਿਹੜਾ ਮੇਨ ਉਹਦੇ ਵਿੱਚ ਚੋਰੀ ਦਾ ਜਿਹੜਾ ਹੈਗਾ ਸੀਗਾ, ਤਾਂ ਜਿਹਦੀ ਅਸੀਂ ਉਹਦੇ ਵਿੱਚ ਜਿਹੜਾ ਜਾ ਕੇ ਜਦੋਂ ਉਹਦੀ ਜ਼ਮਾਨਤ ਦੀ ਗੱਲ ਰੱਖੀ, ਜ਼ਮਾਨਤ ਦਾ ਆਰਡਰ ਵੀ ਹੋ ਗਿਆ। ਜਦੋਂ ਜ਼ਮਾਨਤ ਕਰਾ ਕੇ ਉਹਨੂੰ ਰਿਹਾਈ ਦੀ ਗੱਲ ਕਰਨ ਲੱਗੇ, ਰਿਹਾਈ ਕਰਨੀ ਸੀ ਜਦੋਂ ਉਹਨਾਂ ਨੂੰ, ਤਾਂ ਉਦੋਂ ਪਹਿਲਾਂ ਹੀ ਜੇਲ੍ਹ 'ਚ ਬੈਠੀ ਤੀ 307 ਦਾ ਪਰਚਾ ਜਿਹੜਾ ਹੋਰ ਇੱਕ ਜਿਹੜਾ ਉਹਨਾਂ ਤੇ ਪਾਤਾ। ਤੇ ਅੱਜ ਵੀ ਸਾਡਾ ਸਾਥੀ ਉਹ ਜੇਲ੍ਹ ਦੇ ਵਿੱਚ ਜਿਹੜਾ ਬੰਦ ਆ, ਜਿਹਨੂੰ ਲੈ ਕੇ ਉਹਦੇ ਰਿਹਾਈ ਲਈ ਜਿਹੜਾ ਅਗਲੇ ਦਿਨ ਦੇ ਵਿੱਚ ਜਥੇਬੰਦੀ ਵੱਲੋਂ ਇੱਕ ਐਕਸ਼ਨ ਜਿਹੜਾ ਤਿਆਰ ਕੀਤਾ ਗਿਆ, ਜਿਹੜਾ 8 ਤਰੀਕ ਨੂੰ, 10 ਮਹੀਨੇ ਦੇ 8 ਤਰੀਕ ਨੂੰ ਲਗਭਗ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਕੀਤਾ ਜਾਣਾ, ਜਿੰਨੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨਾਲ ਜੁੜੇ ਹੋਏ ਨੇ। ਉਹਦੇ ਵਿੱਚ ਮੰਗਾਂ ਸਾਡੀਆਂ ਇਹੀ ਰੱਖੀਆਂ ਗਈਆਂ ਨੇ ਕਿ ਪਿੰਡਾਂ ਦੇ ਵਿੱਚ ਜਿਹੜੀ ਭੁੱਖ ਹੜਤਾਲ ਕੀਤੀ ਜਾਊਗੀ, ਉਸ ਭੁੱਖ ਹੜਤਾਲ ਦੇ ਵਿੱਚ ਪਹਿਲੀ ਮੰਗ ਜਿਹੜੀ ਉਹ ਲੈਂਡ ਸੀਲਿੰਗ ਐਕਟ ਨੂੰ ਲਾਗੂ ਕਰਕੇ ਉੱਪਰਲੀ ਜ਼ਮੀਨ ਬੇਜ਼ਮੀਨੇ ਤੇ ਛੋਟੇ ਕਿਸਾਨਾਂ 'ਚ ਵੰਡਣ ਦੀ ਜਿਹੜੀ ਮੰਗ ਆ। ਦੂਜੀ ਸਾਥੀ ਬਿੱਕਰ ਹਥੋਆ ਨੂੰ ਬਿਨਾਂ ਸ਼ਰਤ ਰਿਹਾ ਕਰਨ ਦੀ ਆ। ਤਾਂ ਜਿਹੜੇ ਉਸ ਤੋਂ ਇਲਾਵਾ ਬਿੱਕਰ ਸਮੇਤ ਜਿਹੜੇ ਹੋਰਾਂ ਸਾਥੀਆਂ ਤੇ ਸਾਡੇ ਆਗੂਆਂ ਤੇ ਜਿਹੜੇ ਪਰਚੇ ਜਿਹੜੇ ਝੂਠੇ ਪਾਏ ਹੋਏ ਨੇ, ਉਹ ਜਿਹੜੇ ਰੱਦ ਕਰਨ ਦੀ ਜਿਹੜੀ ਮੰਗ ਹੈਗੀ ਆ। ਉਸ ਤੋਂ ਇਲਾਵਾ ਜਿਹੜਾ ਹੜ੍ਹਾਂ ਦੇ ਵਿੱਚ ਬਰਸਾਤਾਂ ਦੇ ਕਾਰਨ ਲੋਕਾਂ ਦੇ ਘਰਾਂ ਦੀ ਹਾਲਤ ਮਾੜੀ ਹੋਈ ਹੈ ਜਾਂ ਘਰਾਂ ਦੀਆਂ ਛੱਤਾਂ ਡਿੱਗੀਆਂ ਨੇ, ਉਹਦਾ ਮੁਆਵਜ਼ਾ ਵੀ ਜਦੋਂ ਜਥੇਬੰਦੀਆਂ ਨੇ ਸੰਘਰਸ਼ ਕਰਕੇ ਮੰਗ ਪੱਤਰ ਦਿੱਤੇ, ਉਦੋਂ ਬਾਅਦ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਜਿਹੜਾ ਅਨਾਉਂਸ ਕੀਤਾ, ਪਰ ਅਜੇ ਤੱਕ ਵੀ ਜਿਹੜਾ ਉਹ ਲੋਕਾਂ ਦੇ ਖਾਤਿਆਂ 'ਚ ਜਿਹੜਾ ਪਹੁੰਚਿਆ ਨਹੀਂ ਹੈਗਾ। ਸਿਰਫ ਇੱਕ ਲਾਰਾ, ਇੱਕ ਜੁਮਲਾ ਬਣਾ ਕੇ ਜਿਹੜਾ ਉਹ ਛੱਡਿਆ ਗਿਆ ਪੰਜਾਬ ਸਰਕਾਰ ਵੱਲੋਂ, ਪਰ ਪ੍ਰੋਪਰ ਜਿਹੜਾ ਉਹ ਲੋਕਾਂ ਦੇ ਖਾਤਿਆਂ 'ਚ ਜਿਹੜਾ ਪਾਉਣ ਦੀ ਜਿਹੜੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਪਿਛਲੇ ਦਿਨਾਂ ਦੇ ਵਿੱਚ ਉਹ ਕਹਿੰਦੇ ਵੀ ਅਸੀਂ PWD ਅਫਸਰ ਦੀ ਡਿਊਟੀ ਲਾਈ ਆ ਜਾਂ ਪਟਵਾਰੀਆਂ ਦੀ ਡਿਊਟੀ ਲਾਈ ਆ, ਤਾਂ ਅਸੀਂ PWD ਅਫਸਰ ਨੂੰ ਮਿਲੇ ਤਾਂ ਉਹਨਾਂ ਦਾ ਕਹਿਣਾ ਇਹ ਸੀ ਕਿ ਸਿਰਫ ਹਰ ਇੱਕ ਬਲਾਕ ਦੇ ਵਿੱਚ, ਇਸ ਨਾਭੇ ਬਲਾਕ ਦੇ ਵਿੱਚ ਸਿਰਫ ਚਾਰ ਪਿੰਡ ਪਾਏ ਨੇ, ਜਦ ਕਿ ਸਾਰੇ ਪਿੰਡਾਂ ਦੇ ਵਿੱਚ 5 ਤੋਂ ਲੈ ਕੇ 10-10 ਘਰਾਂ ਦੀ ਛੱਤਾਂ ਡਿੱਗ ਵੀ ਚੁੱਕੀਆਂ ਨੇ ਤੇ ਲੱਕੜਾਂ ਦੀ ਜਿਹੜੀ ਹਾਲਤ ਵੀ ਮਾੜੀ ਆ। ਇਹ ਜੁਮਲਾ ਜਿਹੜਾ ਇਹ ਪੰਜਾਬ ਸਰਕਾਰ ਨੇ ਛੱਡਿਆ, ਉਹਦੇ ਵਿੱਚ ਮੰਗ ਰੱਖੀ ਆ ਕਿ ਜਿਹੜਾ ਮੁਆਵਜ਼ਾ ਜਲਦੀ ਤੋਂ ਜਲਦੀ ਜਿਹੜਾ ਉਹਨਾਂ ਦੇ ਖਾਤਿਆਂ ਦੇ ਵਿੱਚ ਪਾਇਆ ਜਾਵੇ, ਜਿਹੜੇ ਹੜ੍ਹ ਪੀੜਤ ਜਾਂ ਬਰਸਾਤਾਂ ਕਾਰਨ ਜਿਹੜੇ ਘਰ ਨੁਕਸਾਨੇ ਗਏ ਨੇ। ਉਸ ਤੋਂ ਇਲਾਵਾ ਮਨਰੇਗਾ ਦਾ ਕੰਮ ਜਿਹੜਾ ਇੱਕ ਥੋੜ੍ਹਾ ਮੋਟਾ ਸਹਾਰਾ ਜਿਹੜਾ ਸਾਡੇ ਮਜ਼ਦੂਰ ਪਰਿਵਾਰਾਂ ਵਾਸਤੇ ਹੈਗਾ ਸੀ, ਉਹ ਵੀ ਮਨਰੇਗਾ ਜਿਹੜਾ ਬਿਲਕੁਲ ਖਤਮ ਕਰਨ ਦਾ ਤੇ ਕਿਸਾਨਕਣ ਦੀ ਜਗ੍ਹਾ ਤੇ ਰੱਖ ਰੱਖਿਆ, ਥੋੜ੍ਹਾ ਮੋਟਾ ਬਹੁਤ ਜਿਹੜਾ ਦਿੱਤਾ ਜਾਂਦਾ। ਪਰ ਉਸ ਤੋਂ ਇਲਾਵਾ ਜਿਹੜੇ ਲੋਕਾਂ ਨੇ ਕੰਮ ਵੀ ਕੀਤਾ ਸੀ, ਉਹਨਾਂ ਦੇ ਪੇਮੈਂਟਾਂ ਵੀ ਜਿਹੜੀਆਂ ਉਹ ਹਲੇ ਤੱਕ ਜਾਰੀ ਨਹੀਂ ਹੋਈਆਂ। ਇਹਦੇ ਵਿੱਚ ਮੰਗ ਇਹ ਵੀ ਰੱਖੀ ਗਈ ਹੈ ਮਨਰੇਗਾ ਦਾ ਕੰਮ ਸਹੀ ਢੰਗ ਨਾਲ ਚਲਾਇਆ ਜਾਵੇ ਤੇ ਉਹ ਪੇਮੈਂਟਾਂ ਜਿਹੜੀਆਂ ਉਹ ਲੋਕਾਂ ਦੇ ਖਾਤਿਆਂ 'ਚ ਪਾਈਆਂ ਜਾਣ। ਉਸ ਤੋਂ ਇਲਾਵਾ ਨਜ਼ੂਲ ਸੁਸਾਇਟੀ ਦੀ ਜ਼ਮੀਨ ਆ ਜਿਹੜੀ, ਉਹਦੇ ਮਾਲਕੀ ਹੱਕ ਵਾਸਤੇ ਜਿਹੜੀ ਮੰਗ ਰੱਖੀ ਆ ਕਿ ਉੱਪਰੋਂ ਹਾਈ ਕੋਰਟ ਦਾ ਆਰਡਰ ਹੋ ਚੁੱਕਿਆ ਵੀ ਜਿਹੜਾ ਉਹ ਨਜ਼ੂਲ ਸੁਸਾਇਟੀ ਦੀਆਂ ਜ਼ਮੀਨਾਂ ਦੇ ਮਾਲਕੀ ਹੱਕ ਦਿੱਤੇ ਜਾਣ, ਪਰ ਇਹ ਪੰਜਾਬ ਸਰਕਾਰ ਨੇ ਡਬਲ ਬੈਂਚ ਤੇ ਜਿਹੜੀ ਅਪੀਲ ਪਾਈ ਆ ਕਿ ਉਹਨਾਂ ਨੂੰ ਮਾਲਕੀ ਹੱਕ ਨਾ ਦਿੱਤਾ ਜਾਵੇ। ਇਹਦੇ ਵਿੱਚ ਮੰਗ ਰੱਖੀ ਗਈ ਆ ਕਿ ਉਹ ਸਰਕਾਰ ਅਪੀਲ ਵਾਪਸ ਲੈ ਕੇ ਇਹਨਾਂ ਨਜ਼ੂਲ ਸੁਸਾਇਟੀ ਦੀਆਂ ਜ਼ਮੀਨਾਂ ਦੇ ਮਾਲਕ ਬਣਾਵੇ ਉਹਨਾਂ ਨੂੰ, ਪਰਿਵਾਰਾਂ ਨੂੰ। ਉਸ ਤੋਂ ਇਲਾਵਾ ਜਿਹੜੀਆਂ ਹੋਰ ਲੋਕਲ ਮਾਮਲੇ ਨੇ, ਜਿਹੜੀਆਂ ਪੰਚਾਇਤੀ ਜ਼ਮੀਨਾਂ 'ਚ ਤੀਜਾ ਹਿੱਸਾ ਖੋਹ ਕੇ ਜਿਹੜਾ ਆਪਣੇ ਮਜ਼ਦੂਰ ਪਰਿਵਾਰਾਂ ਤੋਂ ਅੱਪਰ ਕਾਸਟ ਨੂੰ ਦਿੱਤਾ ਜਾ ਰਿਹਾ, ਉਹ ਬੰਦ ਕਰਕੇ ਉਹਨੂੰ ਸਹੀ ਢੰਗ ਨਾਲ ਬੇਜ਼ਮੀਨ ਦਲਿਤ ਪਰਿਵਾਰਾਂ ਨੂੰ ਉਹ ਜਿਹੜੀ ਪੰਚਾਇਤੀ ਜ਼ਮੀਨ ਚੋਂ ਤੀਜਾ ਹਿੱਸਾ ਉਹ ਦਿੱਤਾ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ 10ਵੇਂ ਮਹੀਨੇ ਦੇ 8 ਤਰੀਕ ਤੋਂ ਜਿਹੜਾ ਇੱਕ ਪਿੰਡ ਸੰਗਰੂਰ ਜ਼ਿਲ੍ਹੇ ਚੋਂ ਤੇ ਇੱਕ ਪਟਿਆਲੇ ਚੋਂ ਜਾਂ ਅਲੱਗ-ਅਲੱਗ ਜ਼ਿਲ੍ਹੇ ਚੋਂ ਇੱਕ ਇੱਕ ਪਿੰਡ ਜਿਹੜਾ ਭੁੱਖ ਹੜਤਾਲ ਰੱਖੂਗਾ। ਉਹ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਜਿਹੜਾ ਉਹ ਚੱਲਣਾ ਹੈ।
ਅੱਛਾ, ਬਾਕੀ ਲੀਡਰਸ਼ਿਪ ਦੇ ਨਾਲ ਆ ਜਿਹੜਾ ਹੁਣ ਕਿਸ ਤਰ੍ਹਾਂ ਦਾ ਬਿਹੇਵ ਆ ਜਿਹੜਾ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ? ਬਾਕੀ ਲੀਡਰਸ਼ਿਪ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਜਾਂ ਹਲੇ ਉਸ ਤਰ੍ਹਾਂ ਦੀ ਕੋਈ ਘਟਨਾ ਜਿਹੜੀ ਦੇਖਣ ਨੂੰ ਸਾਹਮਣੇ ਨਹੀਂ ਆ ਰਹੀ?
ਲਗਭਗ ਜਿਹੜੇ ਮੁਕੇਸ਼ ਮਲੌਦ ਜਿਹੜੇ ਮੇਨ ਪ੍ਰਧਾਨ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਉਹ ਜੇ ਕਿਤੇ ਵੀ ਮਾੜਾ ਮੋਟਾ ਸਾਹਮਣੇ ਆਉਂਦੇ ਨੇ ਤਾਂ ਪੁਲਿਸ ਫੋਰਸ ਨਾਲ ਦੀ ਨਾਲ ਜਿਹੜੀ ਪਹੁੰਚਦੀ, ਉਹਨੂੰ ਅਰੈਸਟ ਕਰਨ ਲਈ ਪਹੁੰਚਦੀ ਆ। ਉਹਨਾਂ ਜਿੱਥੇ ਵੀ ਕੋਈ ਮਾੜਾ ਮੋਟਾ ਹੁੰਦਾ ਜਾਂ ਪਿਛਲੇ ਦਿਨਾਂ 'ਚ ਸਾਡੇ ਸਾਥੀ ਜਗਤਾਰ ਰਤੋਲੇਵਾਲ ਦੀ ਉਹਨਾਂ ਦੀ ਡੈਥ ਹੋਈ ਸੀ, ਜਦੋਂ ਸਾਡੇ ਪ੍ਰਧਾਨ ਉਸ ਦਿਨ ਉਸ ਭੋਗ ਤੇ ਪਹੁੰਚੇ ਤਾਂ ਨਾਲ ਦੀ ਨਾਲ ਪੁਲਿਸ ਫੋਰਸ ਉਹਨਾਂ ਨੂੰ ਅਰੈਸਟ ਕਰਨ ਲਈ ਪਹੁੰਚ ਗਈ। ਉਹ ਲਗਭਗ ਅੰਡਰਗਰਾਉਂਡ ਨੇ। ਬਾਕੀ ਸਾਡੇ ਸਾਥੀ ਜਾਣੀ ਉੱਦਾਂ ਲੋਕਾਂ ਦੇ ਗਰਾਊਂਡ ਦੇ ਵਿੱਚ ਹੈਗੇ ਨੇ, ਲੋਕਾਂ ਤੱਕ ਪਹੁੰਚ ਜਿਹੜੀ ਕਰ ਰਹੇ ਨੇ।